ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਗਗਨ ਠੀਕ ਠਾਕ ਬਾਈ?
ਠੀਕ ਠਾਕ ਵਧੀਆ, ਤੁਸੀਂ ਸੁਣਾਓ?
ਚਲੋ ਵੇਖਿਆ ਮਾਲ ਸਾਰਾ?
ਸਭ ਹੋ ਗਿਆ, ਸਭ ਹੋ ਗਿਆ।
ਅੱਜ ਫਿਰ ਕਿੰਨੇ ਬਾਈ?
ਅੱਜ ਆਪਣੇ ਨੂੰ ਪੰਜ ਮਈਆਂ ਸੰਦੀਪ ਸਿਆਂ।
ਠੀਕ ਆ।
ਇੱਕ ਬੂਰੀ ਨੀਲੀ ਝੋਟੀ ਆ, ਇੱਕ ਮੀਣੀ ਆ, ਇੱਕ ਨੀਲੀ ਆ, ਇੱਕ ਕਾਲੀ ਝੋਟੀ ਆ, ਟੌਪ ਦੀਆਂ ਝੋਟੀਆਂ, ਇੱਕ ਤੋਕੜ ਗੱਭੇ ਟੌਪ ਦੀ ਝੋਟੀ ਆ।
ਸਾਰੇ ਟੌਪ ਦੇ ਹੀ ਆ ਨਾ। ਚਲੋ ਚਲੋ
ਪੀਸ ਪੰਜ ਹੀ ਆ, ਪੰਜ ਟੌਪ ਦੇ ਹੀ ਆ।
ਬਸ ਠੀਕ ਆ, ਆ ਜਾਓ।
ਹਾਂਜੀ, ਪਿੰਡ ਆਪਣਾ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ, ਨੰਬਰ ਅਠਾਸੀ ਸੱਤ ਇੱਕੀ ਤਿਹੱਤਰ ਜ਼ੀਰੋ ਉਨੱਤੀ। ਆ ਝੋਟੀ ਗੱਭਣ ਆ ਸੰਦੀਪ ਸਿੰਘ।
ਇਹ ਗੱਭਣ?
ਹਾਂਜੀ, ਆਪਾਂ ਨੂੰ ਪਤਾ ਨਾ ਅਠਾਰਾਂ ਦੇਣਾ ਵੀਹ ਦੇ ਦੇਣਾ, ਆਪਦੀ ਸਮਝ ਗੱਲ, ਪਰ ਝੋਟੀ ਸੰਦੀਪ ਸਿੰਘ ਜਾਨ ਨਸਲ ਵੇਖ ਲਾ।
ਠੀਕ ਆ। ਵਾਹ ਜੀ, ਨਹੀਂ ਠੀਕ ਆ ਫਿਰ।
ਅਜੇ ਹਫਤਾ ਨਹੀਂ ਸੂੰਦੀ ਕੱਟੀ, ਤੇ ਪਰ ਚੌਦਾਂ ਪੰਦਰਾਂ ਕਿਲੋ ਦੁੱਧ ਆਂਦਾ ਵੀ ਕੱਖ ਨਹੀਂ ਕੱਟੀ ਨੂੰ।
ਬਿਲਕੁਲ ਬਿਲਕੁਲ ਨਹੀਂ ਬੁੱਝਾ, ਬਹੁਤ ਚੰਗੀ ਝੋਟੀ।
ਦੂਜਾ ਸੂਆ ਕੱਟੀ ਦਾ ਹੈ ਤੇ ਨਹੀਂ ਕੱਟੀ।
ਹੂੰ ਗਗਨ ਕਿੰਨਾ ਦੁੱਧ ਕਰ ਜੂ ਬਾਈ ਤੇਰੇ ਸਾਨੂੰ?
ਸੰਦੀਪ ਸਾਹਿਬ ਪਹਿਲੇ ਸੂਏ ਨੂੰ ਆਖਿਆ ਤੇਰਾਂ ਚੌਦਾਂ ਕਿਲੋ ਕੱਟੀ ਨੇ ਦਿੱਤਾ, ਐਰ ਕੀ ਕੋਈ ਭਰਾ ਦੀ ਸਮਝ ਕਰ ਲੇਗੀ ਪੰਦਰਾਂ ਦੇਣਾ ਸੋਲਾਂ ਦੇਣਾ ਕੱਟੀ ਨੇ, ਪਰ ਕੱਟੀ ਹੈ ਤੇ ਨਹੀਂ।
ਅੱਛਾ ਆਹੋ ਠੀਕ ਆ।
ਹਾਂ, ਅਜੇ ਹਫਤਾ ਨਹੀਂ ਸੰਦੀਪ ਸਾਹਿਬ ਸੂੰਦੀ ਕੱਟੀ, ਹਫਤਾ ਨਹੀਂ ਕੱਟੀ ਸੂੰਦੀ, ਸਫਾਈਆਂ ਵੇ ਕੱਟੀ ਨੂੰ ਲੱਗੀਆਂ, ਪਿੱਛੇ ਦੀ ਗਾਰੰਟੀ ਹੋਊਗੀ।
ਹਾਂ ਨਹੀਂ ਠੀਕ ਆ, ਬਹੁਤ ਚੰਗੀ ਆ। ਹੈਂ ਨਹੀਂ ਨਹੀਂ ਸੁਣਦੀ, ਨਹੀਂ ਸੁਣਦੀ, ਨਹੀਂ ਸੁਣਦੀ ਬਈ। ਹਾਂ
ਜਿਹੜਾ ਆਨਲਾਈਨ ਮੰਗੂ ਥਣਾਂ ਦੀ ਵੀ ਹੋਊਗੀ, ਜਿਹੜਾ ਇੱਥੇ ਆਊਗਾ ਥਣ ਚੈੱਕ ਕਰਾ ਕੇ ਦਊਂਗਾ, ਪਿੱਛੇ ਦੀ ਗਾਰੰਟੀ ਦਵਾਂਗੇ।
ਠੀਕ ਆ।
ਪਰ ਕੱਟੀ ਦਾ ਕੈਮਰਾ ਮਾਰਦੇ ਕਰਾ, ਕੱਟੀ ਹੈ ਤਾਂ ਨਹੀਂ, ਫੁੱਲ ਕੁਆਲਿਟੀ ਵਾਲੀ ਕੱਟੀ ਆ।
ਨਹੀਂ ਨਹੀਂ ਕੁਆਲਿਟੀ ਆ, ਕੁਆਲਿਟੀ। ਹਾਂ ਹਾਂਜੀ।
ਸੰਦੀਪ ਸਾਹਿਬ ਕੱਟੀ ਦੋ ਦੋ ਕਰਦੀ ਫਿਰਦੀ ਬਾਜ਼ਾਰ ਦੇ ਹਿਸਾਬ ਨਾਲ।
ਹੂੰ
ਮੁੱਲ ਇੱਕ ਪਝੱਤਰ, ਹਾਂ ਨਾ ਸੱਤਰ ਦੀ ਕੱਟੀ ਦੇਣੀ ਆ, ਇੱਕ ਸੱਤਰ ਦੀ ਕੱਟੀ ਦੇਣੀ ਆ।
ਹਾਂ ਇੱਕ ਸੱਤਰ ਦੇਣੀ ਆ। ਚਲੋ ਠੀਕ ਆ। ਲੋ ਜੀ, ਇੱਕ ਲੱਖ ਸੱਤਰ ਹਜ਼ਾਰ ਦੇਣੀ ਆ। ਬਹੁਤ ਚੰਗੀ ਝੋਟੀ ਆ।
ਆ ਚਾਰ ਦੰਦ ਕੱਟੀ ਆ ਸੰਦੀਪ ਸਿੰਘ, ਪਹਿਲਣ ਪਹਿਲਣ ਸੂਈ, ਦਸ ਗਿਆਰਾਂ ਕਿਲੋ ਦੁੱਧ, ਪਿਓਰ ਨੀਲੀ ਦੀ ਕੱਟੀ, ਚਾਰ ਦੰਦ।
ਗੱਭਣ? ਅੱਛਾ ਸੂਈ ਆ। ਲੋ ਜੀ,
ਹਾਂ, ਆਹ ਬੱਚਾ ਗਾੜੀ ਬੱਜਾ ਮਗਰ ਕੱਟਾ ਵੇ, ਮੂਰਤੀ ਇਹ ਵੀ।
ਮੈਂ ਮੂਰਤੀ ਆ, ਗੱਲ ਸਹੀ ਆ ਹਨਾ,
ਹਾਂ ਇੱਧਰ ਆ, ਇਹ ਨਹੀਂ ਕਦੇ ਗੱਲਾਂ ਵਾਲੀ।
ਪਿਓਰ ਨੀਲੀ।
ਇੱਧਰ ਲੈ ਵਿਖਾ ਦੋ, ਕੈਮਰਾ ਮਾਰ ਕੇ ਲਓ, ਚਾਰ ਦੰਦ ਜੀ ਪਿਓਰ।
ਨਹੀਂ ਠੀਕ ਹੈ, ਚਾਰ ਦੰਦ, ਚਾਰ ਦੰਦ, ਚਾਰ ਦੰਦ ਜੀ, ਪਿਓਰ ਨਹੀਂ, ਸਾਰੀਆਂ ਨਿਸ਼ਾਨੀਆਂ ਹਨਾ, ਪਿਓਰ ਪਿਓਰ ਨੀਲੀ, ਪਿਓਰ ਨੀਲੀ।
ਹਾਂ ਚਾਰ ਦੰਦ, ਹਾਂ ਹੈ ਤਾਂ ਨਹੀਂ ਉਹਦਾ ਗੁਲਾਬੀ ਅੱਖ। ਹਾਂ ਹਾਂ ਪਿਓਰ ਪਿਓਰ ਨੀਲੀ ਦੀ ਕੱਟੀ। ਹਾਂ ਬੱਚੇ ਨਾਲ ਵਾਲੀ ਝੋਟੀ ਉਹ ਨਹੀਂ, ਦਸ ਗਿਆਰਾਂ ਕਿਲੋ ਦੁੱਧ ਆ ਕੱਟੀ ਥੱਲੇ।
ਹਾਂ ਹਾਂ ਕਟਾ ਨੀਲੀ ਦਾ ਕਿ ਨਹੀਂ?
ਕੱਟਾ ਮਿਕਸ ਜਾਂ ਸੰਦੀਪ ਸਿੰਘ ਮਗਰ ਦੇ।
ਅੱਛਾ ਮਿਕਸ ਜੀ ਆ, ਠੀਕ ਆ।
ਹਾਂ
ਆਓ ਕਟਾ ਨਾ ਕਿੱਥੇ ਆ?
ਉਹ ਕੱਟਾ ਗਾੜੀ ਵੱਜਾ, ਆ ਬੈਠਾ ਨਾ, ਉਹ ਬੈਠਾ ਬੈਠਾ ਉਹ ਗਾੜੀ।
ਅੱਛਾ ਉਹ ਉਹ ਬੈਠਾ। ਠੀਕ ਆ ਠੀਕ ਆ।
ਹਾਂਜੀ,
ਚਲੋ ਤੇ ਆਹਾ ਇਹਦਾ ਸੱਚ ਮੁੱਲ?
ਮੁੱਲ ਸੰਦੀਪ ਸਿੰਘ ਕੱਟੀ ਦੇ ਵੀ ਸਵਾ ਦੀ, ਮੁੱਲ ਇੱਕ ਪੰਦਰਾਂ, ਹਾਂ ਨਾ ਇੱਕ ਦਸ ਦੀ ਕੱਟੀ ਦੇਣੀ ਆ।
ਹਾਂ ਹਾਂ ਇੱਕ ਦਸ ਦੀ।
ਹਾਂਜੀ, ਆ ਮੇਰਾ ਬੱਚਾ ਮਰ ਗਿਆ, ਧਾਰ ਤੇ ਮਿਲਦੀ, ਮਗਰ ਮਗਰ ਭੱਜੀ ਫਿਰੂਗੀ।
ਚਲੋ ਠੀਕ ਆ। ਅੱਛਾ ਠੀਕ ਆ,
ਹਾਂ ਦੁੱਧ ਦਸ ਗਿਆਰਾਂ ਕਿਲੋ ਪੱਕਾ।
ਦਸ ਗਿਆਰਾਂ ਕਿਲੋ ਪੱਕਾ ਹੈ।
ਹਾਂ ਨੀਲੀ ਦੀ ਮਈ ਫੁੱਲ ਵੱਡੀ ਸੰਦੀਪ ਸਿੰਘ, ਇਹਨੂੰ ਪਤਾ ਸੰਦੀਪ ਸਿੰਘ ਬੱਚਾ ਮਰ ਜਾਂਦਾ, ਆਪਾਂ ਕਦੀ ਉਹ ਕੰਮ ਨਹੀਂ ਕੀਤਾ, ਮਰੇ ਚ ਵੇਚ ਲਈਦੀ ਆ।
ਲਓ ਜੀ, ਦਸ ਗਿਆਰਾਂ ਕਿਲੋ ਤਾਂ ਪੱਕਾ ਵਾ। ਬਿਲਕੁਲ ਬਿਲਕੁਲ ਬਿਲਕੁਲ।
ਹਾਂ ਅਗਲੇ ਘਰੇ ਜਾ ਕੇ ਖੁਸ਼ ਹੋ ਕੇ ਡੰਗਰ ਮਿਲ ਪਏ ਨਾ।
ਹਾਂ ਚੌਪ ਸੁਭਾਅ ਬਿਲਕੁਲ ਵਧੀਆ ਹੈ
ਹਾਂਜੀ ਆਈ ਚਵਾ ਇੱਕ ਨੰਬਰ
ਇਹਦਾ।
ਸੰਦੀਪ ਸਾਹਿਬ, ਬੱਚਾ ਹੁੰਦਾ ਮਈ ਦੇ ਵੀ ਲੱਖ ਦੀ ਬਾਜ਼ਾਰ ਨਾਲ, ਪਚਾਸੀ ਦੇ ਦਈਏ, ਅੱਸੀ ਦੀ ਦੇ ਦਾਂਗੇ, ਦੋ ਹਜ਼ਾਰ ਛੋਟ ਕਰ ਦਾਂਗੇ।
ਹਾਂ ਅੱਸੀ ਦੀ। ਚਲੋ ਅਠੱਤਰ ਹਜ਼ਾਰ ਦੀ ਚੱਲਣ ਦੇ, ਬਸ ਠੀਕ ਹੈ, ਜਾਣ ਦੇ ਫਿਰ।
ਹਾਂ ਅਠੱਤਰ ਹਜ਼ਾਰ ਦੀ ਦੇ ਦਾਂਗੇ। ਹਾਂਜੀ,
ਲਓ ਜੀ ਕਰੋ ਚੈੱਕ।
ਅੱਜ ਫੇਰ ਮੀਣੀ ਆ ਗਈ ਇੱਕ, ਦੋਵੇਂ ਸਿੰਗ ਹਿਲਦੇ ਆ, ਦੋਵੇਂ ਇੱਧਰ ਦੇਖੋ ਹਲੋ।
ਆ ਗਈ ਮੀਣੀ, ਆ ਗਈ ਨੀਲੀ ਹੈ। ਅੱਛਾ ਹਾਂ
ਹਾਂ ਤੇ ਠੰਡੀ ਧੀਰੀ ਇਹ ਵੀ ਬੜੀ, ਬੱਚਾ ਇਹਦਾ ਮਰ ਗਿਆ ਸੰਦੀਪ ਸਾਹਿਬ, ਰਾਤੀਆਂ ਉਹ ਤਾਜ਼ਾ ਹੀ ਗਾੜੀ ਭੂਛੀ ਪਈ ਆਵੇ, ਏਦਾਂ ਹੀ ਮਿਲੂਗੀ।
ਹਾਂ ਠੀਕ ਆ।
ਹਾਂ ਏਦਾਂ ਹੀ ਆਵੇ। ਸਾਨੂੰ ਪੁੱਤ ਡਰ ਗਈ ਕੈਮਰਾ ਕਰਕੇ।
ਹਾਂ
ਹੇ ਹੋਇਆ ਵੰਡ ਛੋੜ ਦੇ, ਐਦਾਂ ਹੀ ਮਿਲੂਗੀ ਧਾਰ ਤੇ ਹੀ ਸੰਦੀਪ ਸਿੰਘ।
ਬਸ ਆਈ ਹੈ।
ਹਾਂ, ਇਹਦੀ ਗਰੰਟੀ ਦਊਂ ਜੇ ਮੈਂ ਧਾਰ ਤੇ ਨਾ ਮਿਲੇ ਤੇ।
ਠੀਕ ਆ, ਲਓ ਜੀ।
ਹਾਂ,
ਲਓ ਜੀ, ਕਰੋ ਚੈੱਕ, ਮੀਣੀ ਦੋਵੇਂ ਸਿੰਗ ਹਿਲਦੇ ਆ। ਦੁੱਧ ਕਿੰਨਾ ਵਾ?
ਦੁੱਧ ਸੰਦੀਪ ਸਿੰਘ ਗਿਆਰਾਂ ਬਾਰਾਂ ਕਿਲੋ।
ਹਾਂ,
ਹਾਂ, ਚਵਾਈ ਇੱਕ ਨੰਬਰ ਆ।
ਠੀਕ ਆ।
ਹਾਂ, ਤੇ ਮਹੀਂ ਨਸਲ ਵੇਖ ਕਿੱਦਾਂ ਦੀ ਆ,
ਨਹੀਂ, ਦੋਵੇਂ ਪਾਸੇ ਡੱਬਾ ਨਾ।
ਦੋਵਾਂ ਪਾਸੇ ਡੱਬ ਨੀਲੀ ਦੀ ਆ। ਲਓ ਇਧਰ।
ਹਾਂ, ਠੀਕ ਆ।
ਹਾਂ ਸੰਦੀਪ ਸਿੰਘ, ਬੱਚਾ ਦਾ ਮੈਂ ਸਵਾ ਲੱਖ ਦੀ ਸੀ।
ਹਾਂ,
ਹਾਂ, ਬੂਛੀ ਦਾ ਮਿਲਦੀ ਜੋ ਧਾਰ ਤੇ ਗਿਆਰਾਂ ਬਾਰਾਂ ਕਿਲੋ ਦੁੱਧ ਆ ਮਹੀਂ ਥੱਲੇ।
ਠੀਕ ਆ।
ਹਾਂ,
ਇਹਦਾ ਮੁੱਲ ਕਿਆ ਕਰਨਾ ਫਿਰ?
ਮੁੱਲ ਜਾਇਜ਼ ਜੀ ਸੰਦੀਪ ਸਿੰਘ, ਮੁੱਲ ਇੱਕ ਪੰਜ ਲੱਖ ਦੀ ਦੇ ਦਈਏ, ਪੰਜ ਹਜ਼ਾਰ ਛੋਟ ਪਚਾਨਵੇਂ ਦੀ ਦੇਣੀ ਮਹੀਂ।
ਹਾਂ,
ਹਾਂ, ਪਚਾਨਵੇਂ ਦੀ ਦੇਣੀ, ਬੱਚਾ ਮਰ ਗਿਆ ਨਹੀਂ ਮੈਂ ਸੰਦੀਪ ਸਿੰਘ ਸਵਾ ਲੱਖ ਦੀ ਸੀ।
ਪਚਾਨਵੇਂ ਹਜ਼ਾਰ ਦੀ। ਚਲੋ ਬਸ ਠੀਕ ਆ।
ਹਾਂ, ਬੂਛੀ ਬੜੀ, ਰਾਤੀ ਮਰਿਆ ਬੱਚਾ ਦਾ।
ਚਲੋ ਠੀਕ ਆ, ਜਾਣ ਦੋ। ਠੀਕ ਆ।
ਹਾਂ, ਇਹ ਝੋਟੀ ਸੰਦੀਪ ਸਿੰਘ ਤੋਕੜ ਕੇ ਬਣਾ ਵਿਖਾ ਦੋ, ਤਾਜੀ ਬੂਛੀ ਹੋ ਜਾਵੇ, ਪੂਰਾ ਬੱਚਾ ਜੀ ਆ, ਹੁਣੇ ਫੜਾ ਗਿਆ ਤੁਹਾਡੇ ਹੁੰਦੇ।
ਤੇ ਆ ਝੋਟੀ? ਅੱਛਾ, ਤੋਕੜ ਗੱਬਣਾ। ਨਹੀਂ, ਠੀਕ ਹੈ, ਤਾਜੀ ਆ। ਹੁਣੇ ਤਾਂ ਫੜਾ ਗਿਆ ਉਹ।
ਤੇ ਇਹ ਸਾਢੇ ਤਿੰਨਾਂ ਦੀ ਗੱਭਣ ਆ।
ਅੱਛਾ, ਸਾਢੇ ਤਿੰਨ ਗੱਬਣਾ,
ਹਾਂ, ਦੁੱਧ ਛੇ ਸੱਤ ਕਿਲੋ।
ਛੇ ਸੱਤ ਕਿਲੋ, ਸਾਢੇ ਤਿੰਨ ਮਹੀਨੇ ਗੱਬਣਾ।
ਕੱਟੀ ਇਹ ਵੀ ਬੜੀ ਟੌਪ ਦੀ ਸੰਦੀਪ ਸਿੰਘ, ਸਿੰਗ ਵਿਖਾ ਇਧਰ ਹੈ ਤੇ ਨਹੀਂ ਕੱਟੀ, ਗਾਂ ਕਮੇਟੀ ਭਰਨ ਵਾਲੀ ਆ।
ਹੂੰ, ਠੀਕ ਆ ਫਿਰ।
ਹਾਂ, ਪੂਰੀ ਫੁੱਲ ਟੌਪ ਦੀ ਝੋਟੀ ਆ, ਸਿੰਗਲ ਹੱਡੀ, ਫੁੱਲ ਵੱਡੀ ਝੋਟੀ।
ਸਿੰਗਲ ਹੱਡੀ, ਪੂਰੀ ਵੱਡੀ।
ਹਾਂ,
ਇਹਦਾ ਮੁੱਲ ਫਿਰ?
ਮੁੱਲ ਸੰਦੀਪ ਸਿੰਘ ਪਚਾਸੀ ਦੀ ਦੇ ਦਈਏ, ਅੱਸੀ ਦੀ, ਦੋ ਹਜ਼ਾਰ ਛੋੜ, ਪਝੱਤਰ ਦੀ ਅੱਜ ਦੇ ਦੇਣੀ, ਮੇਲਾ ਲੁੱਟ ਲਓ।
ਹਾਂ, ਅਠੱਤਰ ਪਝੱਤਰ ਦੀ ਯਾਰ, ਜਾ ਪਝੱਤਰ ਦੀ ਜਾਣ ਦੋ ਬਸ।
ਹਾਂ, ਝੋਟੀ ਬਹੁਤ ਚੰਗੀ, ਸਾਢੇ ਤਿੰਨਾਂ ਦੀ ਗੱਭਣ ਜੋ, ਪਝੱਤਰ ਚੋਂ ਛੋੜ ਹੀ ਕਰਨੀ ਦੋ ਸੌ ਰੁਪਈਆ।
ਠੀਕ ਆ, ਚਲੋ ਚਲ ਜਾਣ ਦੋ ਬਸ।
ਹਾਂਜੀ, ਹਾਂ ਹਾਂਜੀ,
ਠੀਕ ਆ। ਲਓ ਜੀ, ਆਹੀ ਪਸ਼ੂ ਸੇਲ ਆ। ਬਾਕੀ ਮੇਰਾ ਵੀਰ ਇੱਥੇ ਆ ਕੇ ਜਿੰਨੇ ਵੀ ਆਣਾ ਆਲੇ ਚੈੱਕ ਕਰੋ ਚਵਾਈ ਵਾਲਾ ਨਾ।
ਮੈਂ ਨਾ ਤਸੱਲੀ ਕਰਕੇ ਖੜੋ ਆਪਦੀ।
ਚਲੋ ਚਲੋ ਠੀਕ ਆ।
ਹਾਂਜੀ,
ਬੋਲੋ ਫਿਰ ਨੰਬਰ।
ਨੰਬਰ ਆਪਣਾ ਅਠਾਸੀ ਸੱਤ ਇੱਕੀ ਤਿਹੱਤਰ ਜ਼ੀਰੋ ਉਨੱਤੀ, ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ। ਸਤਿ ਸ੍ਰੀ ਅਕਾਲ ਜੀ।